ਅਜੇ ਤਾਂ ਭਰ ਭਰ ਕੇ ਮਟਰ ਆ ਰਹੇ ਹਨ ਤੇ ਪਾਲਕ ਵੀ ਬਹੁਤ ਜ਼ਿਆਦਾ ਫਰੈਸ਼ ਆ ਰਹੀ ਹੈ। ਅੱਜ ਆਪਾਂ ਬਣਾਵਾਂਗੇ ਪਾਲਕ ਤੇ ਮਟਰਾਂ ਦੀਆਂ ਬਹੁਤ ਹੀ ਟੇਸਟੀ ਤੇ ਮਸਾਲੇਦਾਰ ਪੂੜੀਆਂ। ਨਾਲ ਆਪਾਂ ਬਣਾਵਾਂਗੇ ਆਲੂਆਂ ਦੀ ਰਸਮਿੱਸੀ ਸਬਜ਼ੀ, ਜੋ ਕਿ 5 ਤੋਂ 7 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਚਲੋ ਹੁਣ ਆਪਾਂ ਪਹਿਲਾਂ ਆਲੂਆਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕੜਾਈ ਦੇ ਵਿੱਚ ਤੇਲ ਪਾਵਾਂਗੇ। ਉਸ ਦੇ ਵਿੱਚ ਇੱਕ ਤੇਜ਼ ਪੱਤਾ, ਅੱਧਾ ਚਮਚ ਜੀਰਾ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਅੱਧਾ ਚਮਚ ਪਾਵਾਂਗੇ ਸਾਬਤ ਧਨੀਏ ਦਾ। ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਜਦੋਂ ਇਹ ਥੋੜਾ ਜਿਹਾ ਰੋਸਟ ਹੋ ਗਏ, ਇੱਥੇ ਮੈਂ ਤਿੰਨ ਪਿਆਜ਼, ਨਾਲ ਹਰੀਆਂ ਮਿਰਚਾਂ, ਲਸਣ, ਅਦਰਕ ਤੇ ਇੱਕ ਟਮਾਟਰ ਪਾ ਕੇ ਦਰਦਰਾ ਜਿਹਾ ਮਿਕਸੀ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਲਿਆ ਸੀ। ਇਹਨਾਂ ਨੂੰ ਹੁਣ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਹੁਣ ਇਹ ਆਪਾਂ ਪਿਆਜ਼ਾਂ ਨੂੰ ਥੋੜਾ ਜਿਹਾ ਭੁੰਨਾਂਗੇ। ਜਦੋਂ ਥੋੜਾ ਜਿਹਾ ਭੁੱਜ ਗਿਆ ਤੇ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। 1/4 ਚਮਚ ਹਲਦੀ ਪਾਊਡਰ ਐਡ ਕਰਾਂਗੇ। 1/4 ਚਮਚ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਧਨੀਆ ਪਾਊਡਰ, 1/4 ਚਮਚ ਗਰਮ ਮਸਾਲਾ ਤੇ 1/4 ਚਮਚ ਹੀ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਦਾ ਐਡ ਕਰਾਂਗੇ। ਇੱਥੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤਾ ਹੈ, ਕਿਉਂਕਿ ਹਰੀਆਂ ਮਿਰਚਾਂ ਆਪਾਂ ਪਹਿਲਾਂ ਐਡ ਕੀਤੀਆਂ ਸਨ ਤੇ ਇਹ ਥੋੜ੍ਹੀਆਂ ਜਿਹੀਆਂ ਘੱਟ ਤਿੱਖੀਆਂ ਹੁੰਦੀਆਂ ਹਨ, ਆਪਣਾ ਪਰਫੈਕਟ ਜਿਹੜਾ ਮਿਰਚ ਵਧੀਆ ਆਵੇਗੀ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ। ਹੁਣ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਜਿੰਨਾ ਵਧੀਆ ਤਰ੍ਹਾਂ ਮਸਾਲਾ ਭੁੱਜੇਗਾ, ਸਬਜ਼ੀ ਓਨੀ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਵੇਗੀ। ਇਸ ਲਈ ਆਪਾਂ ਮਸਾਲੇ ਨੂੰ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਕਵਰ ਕਰਕੇ ਇਸ ਨੂੰ ਆਪਾਂ ਫਿਰ ਪੱਕਣ ਦੇਵਾਂਗੇ। ਇੱਥੇ ਦੇਖੋ ਤੁਸੀਂ, ਮਸਾਲਾ ਆਪਣਾ ਬਹੁਤ ਹੀ ਵਧੀਆ ਭੁੱਜ ਚੁੱਕਾ ਹੈ। ਜਿਸ ਤਰ੍ਹਾਂ ਆਪਣਾ ਮਸਾਲਾ ਭੁੱਜ ਰਿਹਾ ਹੈ, ਇਸ ਦਾ ਕਲਰ ਬਹੁਤ ਹੀ ਵਧੀਆ ਆ ਰਿਹਾ ਹੈ। ਹੌਲੀ ਹੌਲੀ ਕਲਰ ਵੀ ਚੇਂਜ ਹੋ ਰਿਹਾ ਹੈ ਤੇ ਇਹ ਜਿਹੜਾ ਤੇਲ ਵੀ ਛੱਡ ਰਿਹਾ ਹੈ। ਇੱਥੇ ਆਪਾਂ ਥੋੜਾ ਜਿਹਾ ਹੋਰ ਗਰਮ ਪਾਣੀ ਐਡ ਕਰ ਲਵਾਂਗੇ ਤੇ ਫਿਰ ਆਪਾਂ ਇਸ ਨੂੰ ਥੋੜਾ ਟਾਈਮ ਦੇ ਲਈ ਭੁੰਨ ਲਵਾਂਗੇ। ਜਦੋਂ ਵੀ ਤੁਸੀਂ ਤੜਕੇ ਦੇ ਵਿੱਚ ਪਾਣੀ ਪਾਉਣਾ ਹੋਵੇ ਤੇ ਗਰਮ ਪਾਣੀ ਹੀ ਪਾਉਣਾ ਹੈ, ਨਹੀਂ ਤਾਂ ਜੇਕਰ ਆਪਾਂ ਠੰਡਾ ਪਾਣੀ ਪਾਵਾਂਗੇ ਤੇ ਸਬਜ਼ੀ ਦਾ ਜਿਹੜਾ ਪੱਕਣ ਦਾ ਪ੍ਰੋਸੈਸ ਹੁੰਦਾ ਹੈ, ਉਹ ਸਲੋ ਹੋ ਜਾਂਦਾ ਹੈ। ਇੱਥੇ ਆਪਣਾ ਪਰਫੈਕਟ ਤੜਕਾ ਭੁੱਜ ਚੁੱਕਾ ਹੈ, ਇਸ ਨੇ ਤੇਲ ਵੀ ਛੱਡ ਦਿੱਤਾ ਹੈ। ਹੁਣ ਇੱਥੇ ਆਪਾਂ ਉਬਲੇ ਹੋਏ ਆਲੂ ਲਵਾਂਗੇ ਤਾਂ ਉਹਨਾਂ ਨੂੰ ਹੱਥਾਂ ਦੇ ਨਾਲ ਇਸ ਤਰ੍ਹਾਂ ਮੈਸ਼ ਕਰਕੇ ਐਡ ਕਰਾਂਗੇ। ਜਦੋਂ ਵੀ ਰਸਮਿੱਸੀ ਸਬਜ਼ੀ ਬਣਾਉਣੀ ਹੋਵੇ ਤੇ ਉਬਲੇ ਆਲੂ ਲਓਗੇ ਤਾਂ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਵੇਗੀ। ਇਸ ਤਰ੍ਹਾਂ ਆਪਾਂ ਸਾਰੇ ਆਲੂ ਵਿੱਚ ਐਡ ਕਰ ਲਏ ਹਨ ਤੇ ਹੁਣ ਇਸ ਦੇ ਵਿੱਚ ਆਪਾਂ 1 ਕੱਪ ਪਾਣੀ ਦਾ ਐਡ ਕਰਾਂਗੇ। ਇਹ ਆਪਾਂ ਗਰਮ ਪਾਣੀ ਹੀ ਐਡ ਕਰਨਾ ਹੈ ਤੇ ਹੁਣ ਇਸ ਨੂੰ ਆਪਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਕਵਰ ਕਰਕੇ ਜਸਟ 2 ਤੋਂ 3 ਮਿੰਟ ਲਈ ਪੱਕਣ ਦੇਵਾਂਗੇ, ਤਾਂ ਕਿ ਜਿਹੜਾ ਸਬਜ਼ੀਆਂ ਤੇ ਮਸਾਲੇ ਦਾ ਫਲੇਵਰ ਹੈ, ਉਹ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ ਆਪਾਂ 2 ਮਿੰਟ ਬਾਅਦ ਚੈੱਕ ਕਰਦੇ ਹਾਂ। ਇਹ ਦੇਖੋ, ਕਿੰਨੀ ਜ਼ਿਆਦਾ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ।
ਬਿਲਕੁਲ ਪਰਫੈਕਟ ਇਸ ਦੀ ਜਿਹੜੀ ਤਰੀ ਬਣੀ ਹੈ। ਹੁਣ ਇਸ ਦੇ ਵਿੱਚ ਆਪਾਂ ਕਸਤੂਰੀ ਮੇਥੀ ਐਡ ਕਰਾਂਗੇ ਤੇ ਇਸ ਦੇ ਫਲੇਵਰ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਲਓ ਜੀ, ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਰਫੈਕਟ ਆਪਣੀ ਸਬਜ਼ੀ ਬਣੀ ਹੈ, ਬਿਲਕੁਲ ਇਸ ਦੀ ਗ੍ਰੇਵੀ ਹੈ ਉਹ ਪਰਫੈਕਟ ਆਈ ਹੈ। ਇਸੇ ਤਰ੍ਹਾਂ ਦੀ ਇੰਨੀ ਕੁ ਗ੍ਰੇਵੀ ਇਹ ਆਲੂਆਂ ਦੇ ਵਿੱਚ ਵਧੀਆ ਲੱਗਦੀ ਹੈ। ਹੁਣ ਆਪਾਂ ਇਸ ਨੂੰ ਕਰਦੇ ਹਾਂ ਸਾਈਡ ਤੇ, ਤੇ ਹੁਣ ਆਪਾਂ ਪੂੜੀਆਂ ਦੀ ਤਿਆਰੀ ਕਰਦੇ ਹਾਂ। ਪਤੀਲੇ ਦੇ ਵਿੱਚ ਆਪਾਂ ਪਾਣੀ ਪਾਵਾਂਗੇ, ਇਸ ਦੇ ਵਿੱਚ ਆਪਾਂ ਪਾਲਕ ਐਡ ਕਰ ਲਵਾਂਗੇ। ਨਾਲ ਹੀ ਇੱਥੇ ਮੈਂ ਅੱਧੀ ਕੌਲੀ ਮਟਰਾਂ ਦੀ ਐਡ ਕੀਤੀ ਹੈ। ਇਹ ਬਿਲਕੁਲ ਫਰੈਸ਼ ਮਟਰ ਹਨ ਤੇ ਇਹਨਾਂ ਨੂੰ ਆਪਾਂ ਹੁਣ ਇੱਕ ਬੋਇਲ ਆਉਣ ਤੱਕ ਪਕਾ ਲਵਾਂਗੇ। ਆਪਣੀ ਪਾਲਕ ਤੇ ਮਟਰ ਬਿਲਕੁਲ ਪਰਫੈਕਟ ਪੱਕ ਚੁੱਕੇ ਹਨ। ਹੁਣ ਇਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਲਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਇੱਕ ਇੱਥੇ ਮੈਂ ਹਰੀ ਮਿਰਚ ਐਡ ਕੀਤੀ ਹੈ, ਥੋੜਾ ਜਿਹਾ ਅਦਰਕ ਦਾ ਟੁਕੜਾ ਐਡ ਕਰਾਂਗੇ ਤੇ ਇਸ ਦਾ ਆਪਣਾ ਪੇਸਟ ਬਣਾ ਲਵਾਂਗੇ। ਇਹ ਦੇਖੋ, ਆਪਣਾ ਮਟਰ ਤੇ ਪਾਲਕ ਦਾ ਬਹੁਤ ਹੀ ਵਧੀਆ ਪੇਸਟ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਲਵਾਂਗੇ ਆਪਾਂ ਪਰਾਤ, ਇਸ ਦੇ ਵਿੱਚ ਆਪਾਂ ਆਟਾ ਐਡ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਆਟਾ ਐਡ ਕਰ ਸਕਦੇ ਹੋ। ਮੈਂ ਇੱਥੇ 2 ਕੱਪ ਆਟਾ ਲਿਆ ਸੀ ਤੇ ਪੌਣਾ ਕੱਪ ਮੈਂ ਇਸ ਦੇ ਵਿੱਚ ਸੂਜੀ ਦਾ ਐਡ ਕੀਤਾ ਹੈ ਤੇ ਅੱਧਾ ਚਮਚ ਆਪਾਂ ਨਮਕ ਐਡ ਕਰਾਂਗੇ, ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ, 1 ਚਮਚ ਜੀਰਾ ਪਾਊਡਰ ਐਡ ਕਰਾਂਗੇ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਪਾਵਾਂਗੇ ਤੇਲ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜੇ ਮਸਾਲੇ ਹਨ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਤੇਲ ਵੀ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਹੋ ਜਾਵੇ। ਹੁਣ ਇੱਥੇ ਜਿਹੜਾ ਆਪਾਂ ਮਿਕਸਚਰ ਬਣਾ ਕੇ ਤਿਆਰ ਕੀਤਾ ਹੈ ਉਸ ਨੂੰ ਆਟੇ ਦੇ ਵਿੱਚ ਐਡ ਕਰਾਂਗੇ ਤੇ ਇਸ ਦਾ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਸੂਜੀ ਦੇ ਨਾਲ ਜਿਹੜੀਆਂ ਪੂੜੀਆਂ ਹਨ ਉਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਹਨ। ਥੋੜਾ ਜਿਹਾ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾਣੀ ਐਡ ਕਰਕੇ ਤੇ ਇਸ ਨੂੰ ਆਪਾਂ ਆਟੇ ਦੇ ਵਿੱਚ ਪਾ ਲਵਾਂਗੇ ਤੇ ਆਪਾਂ ਇਸ ਦਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਨਾ ਬਹੁਤ ਜ਼ਿਆਦਾ ਸੌਫਟ ਤੇ ਨਾ ਬਹੁਤ ਜ਼ਿਆਦਾ ਹਾਰਡ ਹੋਣਾ ਚਾਹੀਦਾ ਹੈ, ਨਾਰਮਲ ਜਿਹਾ ਆਟਾ ਹੋਣਾ ਚਾਹੀਦਾ ਹੈ, ਫਿਰ ਹੀ ਆਪਣੀਆਂ ਪੂੜੀਆਂ ਬਹੁਤ ਪਰਫੈਕਟ ਬਣ ਕੇ ਤਿਆਰ ਹੁੰਦੀਆਂ ਹਨ। ਆਟਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਰੈਸਟ ਲਈ ਰੱਖ ਦੇਵਾਂਗੇ 10 ਮਿੰਟ ਲਈ। 10 ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਆਟੇ ਦਾ ਪੇੜਾ ਲਵਾਂਗੇ ਤੇ ਉਸ ਨੂੰ ਥੋੜਾ ਜਿਹਾ ਚੁੰਡ ਲਵਾਂਗੇ। ਇਸ ਤਰ੍ਹਾਂ ਆਪਾਂ ਛੋਟਾ ਜਿਹਾ ਉਸ ਨੂੰ ਚੁੰਡ ਕੇ ਹੁਣ ਆਪਾਂ ਚਕਲੇ ਦੇ ਉੱਪਰ ਥੋੜਾ ਜਿਹਾ ਘਿਓ ਲਗਾਵਾਂਗੇ। ਘਿਓ ਲਗਾਉਣ ਦੇ ਨਾਲ ਜਦੋਂ ਆਪਾਂ ਪੂੜੀ ਨੂੰ ਵੇਲਦੇ ਹਾਂ ਤੇ ਉਹ ਬਹੁਤ ਹੀ ਵਧੀਆ ਵੇਲੀ ਜਾਂਦੀ ਹੈ ਤੇ ਚਕਲੇ ਦੇ ਨਾਲ ਤੇ ਵੇਲਣੇ ਦੇ ਨਾਲ ਬਿਲਕੁਲ ਨਹੀਂ ਚਿਪਕਦੀ। ਇੱਥੇ ਦੇਖੋ, ਆਪਣੀ ਪਰਫੈਕਟ ਪੂੜੀ ਵੇਲ ਕੇ ਤਿਆਰ ਹੋ ਚੁੱਕੀ ਹੈ। ਇਸੇ ਤਰ੍ਹਾਂ ਆਪਾਂ ਬਾਕੀ ਸਾਰੀਆਂ ਪੂੜੀਆਂ ਵੀ ਵੇਲ ਲਵਾਂਗੇ।
ਕਈ ਵਾਰ ਆਪਾਂ ਸੁੱਕਾ ਆਟਾ ਲਗਾਉਂਦੇ ਹਾਂ ਵੇਲਣ ਲੱਗਿਆਂ, ਪਰ ਸੁੱਕਾ ਆਟਾ ਜਦੋਂ ਲਗਾਉਂਦੇ ਹਾਂ, ਉਸ ਦੇ ਨਾਲ ਆਪਣਾ ਤੇਲ ਖਰਾਬ ਹੋ ਜਾਂਦਾ ਹੈ। ਇਸ ਤਰ੍ਹਾਂ ਵੇਲਾਂਗੇ ਤੇ ਤੇਲ ਆਪਣਾ ਬਹੁਤ ਹੀ ਸਾਫ਼ ਰਹੇਗਾ। ਤੇਲ ਗਰਮ ਹੋ ਚੁੱਕਾ ਹੈ, ਹੁਣ ਪੂੜੀਆਂ ਇਸ ਦੇ ਵਿੱਚ ਪਾ ਕੇ ਆਪਾਂ ਪਕਾ ਲਵਾਂਗੇ। ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਇਸ ਨੂੰ ਹਿਲਾਵਾਂਗੇ ਤੇ ਦੇਖੋ ਕਿੰਨੀਆਂ ਜ਼ਿਆਦੀਆਂ ਵਧੀਆ ਪੂੜੀਆਂ ਆਪਣੀਆਂ ਫੁੱਲ ਫੁੱਲ ਕੇ ਤਿਆਰ ਹੋ ਰਹੀਆਂ ਹਨ। ਬਹੁਤ ਹੀ ਜ਼ਿਆਦਾ ਕ੍ਰਿਸਪੀ, ਬਹੁਤ ਹੀ ਜ਼ਿਆਦਾ ਟੇਸਟੀ ਤੇ ਮਸਾਲੇਦਾਰ ਪੂੜੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਇਸ ਨੂੰ ਵਾਰ-ਵਾਰ ਬਣਾਓਗੇ ਤੇ ਖਾਓਗੇ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਦੇਖੋ, ਜਿੰਨੀਆਂ ਵੀ ਆਪਾਂ ਪੂੜੀਆਂ ਬਣਾ ਰਹੇ ਹਾਂ, ਸਾਰੀਆਂ ਹੀ ਫੁੱਲ ਫੁੱਲ ਕੇ ਤਿਆਰ ਹੋ ਰਹੀਆਂ ਹਨ। ਇੱਥੇ ਆਪਣੀਆਂ ਸਾਰੀਆਂ ਪੂੜੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਸ ਦੀ ਪਲੇਟਿੰਗ ਕਰਦੇ ਹਾਂ ਤੇ ਸਰਵ ਕਰਦੇ ਹਾਂ। ਦੇਖੋ ਜੀ, ਕਿੰਨੀ ਜੰਮੀ ਲੱਗ ਰਹੀ ਹੈ ਆਪਣੀ ਸਬਜ਼ੀ ਤੇ ਨਾਲ ਇਹ ਪੂੜੀਆਂ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਫੇਸਬੁੱਕ ਤੋਂ ਦੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਤੋਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਕਿੰਨੀ ਜ਼ਿਆਦਾ ਇਹ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।